ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿੰਨੇ ਕੁ ਸਾਲ ਹੋ ਗਏ ਅਮਰੀਕਾ ਦੇ ਅੰਦਰ ਵਸਿਆਂ ਨੂੰ?
ਕੋਈ ਤਕਰੀਬਨ 40 ਕੁ ਸਾਲ ਹੋ ਗਏ ਹੋਣੇ।
ਮੈਂ ਵੇਖਿਆ ਕਿ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀਗੇ, ਤੁਹਾਨੂੰ ਅਸੀਂ ਕਬੱਡੀ ਖੇਡਦੇ ਵੇਖਿਆ।
ਹਾਂਜੀ, ਹਾਂਜੀ,
ਪਿੰਡ JABBOWAL ਕਬੱਡੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਸੀਗਾ। ਪਿੰਡ JABBOWAL ਦੀਆਂ ਧੂਮਾਂ ਪੂਰੇ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ। ਕਿਤੇ JABBOWAL ਦੀ ਗੱਲ ਹੋਣੀ, ਉਹਨਾਂ ਨੇ ਕਹਿਣਾ JABBOWAL ਦੀ ਕਬੱਡੀ ਵੇਖਣ ਵਾਲੀ।
ਹਾਂਜੀ।
ਕੋਈ ਪੁਰਾਣੀਆਂ ਗੱਲਾਂ ਕਬੱਡੀ ਦੀਆਂ, ਕਿਹੜੀ ਕਿਹੜੀ ਟੀਮ ਹੁੰਦੀ ਸੀ, ਜਿੰਨੀ ਕੁ ਯਾਦ ਹੈ ਸਾਡੇ ਸਾਰੇ ਸਰੋਤਿਆਂ ਨੂੰ ਦੱਸਣ ਦੀ ਜ਼ਰੂਰ ਕਿਰਪਾਲਤਾ ਕਰੋ।
ਕਬੱਡੀ ਦੇ ਵਿੱਚ ਤਾਂ ਜੀ ਸਾਰਿਆਂ ਨਾਲੋਂ ਪਹਿਲਾਂ ਤਾਂ ਗੁਰਨੇਕ, ਜਿਸ ਵੇਲੇ ਸਾਡੀ ਉਮਰ ਸਟਾਰਟ ਹੋਈ ਆ ਉਸ ਤੋਂ ਪਹਿਲਾਂ, ਯਾਨੀ 5-4 ਸਾਲ ਪਹਿਲਾਂ ਰੱਖ ਲਓ, ਜੋਗਿੰਦਰ JABBOWAL, ਜਿਹਨੂੰ ਮੱਗੋ ਕਹਿੰਦੇ ਸੀ, ਅਤੇ ਬਹੁਤ ਤਕੜੀ ਕਬੱਡੀ ਦਾ ਖਿਡਾਰੀ ਆ ਅਤੇ ਮੇਰਾ ਵੈਸੇ ਵੀ ਚਾਚਾ ਸੀ।
ਜੀ। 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 ਜੀ, ਬਹੁਤ ਤਕੜਾ ਖਿਡਾਰੀ ਰਿਹਾ। ਜੀ। ਬੱਲੇ ਜੀ।
ਅਤੇ ਉਹ ਤੋਂ ਬਾਅਦ ਗੁਰਦਾਵਰ ਸਿੰਘ, ਗੁਰਦਾਵਰ ਸਿੰਘ ਜਾਫੀ ਸੀ, ਗੁਰਨੇਕ ਵੀ ਜਾਫੀ ਹੁੰਦਾ ਸੀ।
ਜੀ। ਜੀ। ਜੀ।
ਅਤੇ ਬਾਕੀ ਸਾਡੀ ਆਪਣੇ ਪਿੰਡ ਦੇ ਵਿੱਚੋਂ ਤੋਂ 4-5 ਕੇ ਬੰਦੇ ਮੁੰਡੇ ਚੰਗੇ ਮਸ਼ਹੂਰ ਸੀਗੇ, ਜਿਹੜੇ ਬਾਹਰ ਖੇਡਣ ਖੂਡਣ ਵੀ ਜਾਂਦੇ ਸੀ।
ਜੀ। ਜੀ। ਜੀ।
ਤਾਂ ਵੈਸੇ ਪਿੰਡ ਭੀਣ ਦੀ ਕਬੱਡੀ ਦੀ ਟੀਮ ਵੀ ਤਕੜੀ ਸੀ।
ਜੀ। ਜੀ।
ਉਸ ਵੇਲੇ ਰਾਜੇ ਹੁਣੀ ਹੁੰਦੇ ਸੀ, ਅਸੀਂ ਕਬੱਡੀ ਉਹਨਾਂ ਦੇ ਨਾਲ ਖੇਡਦੇ ਰਹੇ ਹਾਂ।
ਜੀ। ਜੀ।
ਇੱਥੇ ਇੱਕ ਵਾਰੀ ਭੂਤੀ ਪੰਜਾਬ ਲੈਵਲ 'ਤੇ ਟੂਰਨਾਮੈਂਟ ਹੋਏ ਸੀ ਅਤੇ ਉੱਥੇ ਵੀ ਸਾਡੇ ਪਿੰਡ ਦੇ ਮੁੰਡੇ ਗੁਰਨੇਕ ਹੋਣਾ ਦਾ, ਗੁਰਦਾਵਰ ਹੋਣਾ ਦਾ, ਜੋਗਿੰਦਰ ਦਾ, ਯਾਨੀ ਕਾਫੀ ਦਬਦਬਾ ਸੀ ਏਰੀਏ ਦੇ ਵਿੱਚ।
ਜੀ। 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 ਜੋਗਿੰਦਰ ਦੇ ਬਾਰੇ ਮੈਂ ਸੋਚਦਾ ਕਿ ਕੁਛ ਗੱਲਾਂ ਹੋਰ ਦੱਸੋ, ਕਿਉਂਕਿ ਉਹਨੇ ਵੀ ਕਬੱਡੀ ਨੂੰ ਉੱਪਰ ਲੈ ਕੇ ਬਹੁਤ ਵੱਡਾ ਉਹਨੇ ਉਪਰਾਲਾ ਕੀਤਾ ਅਤੇ ਉਹਦੇ ਅੰਦਰ ਹੀ ਬਹੁਤ ਜ਼ਿਆਦਾ ਜੋਸ਼ ਉਸ ਸਮੇਂ ਦਾ ਸੀਗਾ। ਉਸ ਸਮੇਂ ਦੇ ਨੌਜਵਾਨਾਂ ਦੇ ਅੰਦਰ ਜਾਨ ਬਹੁਤ ਹੁੰਦੀ ਸੀ। ਕੀ ਖਾਇਆ ਕਰਦੇ ਸੀ ਉਹ?
ਹਾਂਜੀ, ਉਹ ਇੱਦਾਂ ਹੁੰਦੀ ਸੀ ਜੀ, ਇੱਕ ਤਾਂ ਵਰਜਿਸ਼ ਜ਼ਿਆਦਾ ਸੀ।
ਜੀ।
ਜੇ ਅਸੀਂ ਹੁਣ ਸੱਦੋ ਚਲੋ ਗਰੀਬੀ ਦਾ ਵੀ ਹੁੰਦਾ ਸੀਗਾ ਕੰਮ, ਅਤੇ ਅਸੀਂ ਵੈਸੇ ਮੇਰਾ ਚਾਚਾ ਸੀ, 4-5 ਕੁ ਸਾਲ ਦਾ ਸਾਡਾ ਫਰਕ ਆ।
ਜੀ। ਜੀ। ਜੀ।
ਜੇ ਮੈਂ ਪਹਿਲੀ 'ਚ ਪੜ੍ਹਨ ਲੱਗਾ ਤਾਂ ਉਹ ਪੰਜਵੀਂ 'ਚ ਔਨ ਪੇਪਰ ਦਿੱਤੇ ਸੀ ਉਹਨੇ।
ਜੀ।
ਜੇ ਮੈਂ ਪੰਜਵੀਂ 'ਚ ਪੜ੍ਹਨ ਲੱਗਾ ਕੰਮ ਹੀ ਤਾਂ ਉਹ ਉਹਨਾਂ ਨੇ 10ਵੀਂ ਕਰ ਲਈ ਸੀ।
ਜੀ।
ਅਤੇ ਇੱਦਾਂ ਫਿਰ ਉਹਨਾਂ ਨੇ 10ਵੀਂ ਤੋਂ ਬਾਅਦ ਕਾਫੀ ਸਟਾਰਟ ਕੀਤਾ ਕਬੱਡੀ ਖੇਲਣੀ।
ਜੀ।
ਅਤੇ ਬਹੁਤ ਸਾਰੇ ਜਿੱਦਾਂ ਸੁੱਜੋ ਸੂਰਪੁਰ ਰੱਖ ਲਓ, ਪੱਲੀਆਂ ਰੱਖ ਲਓ, ਆਲੇ ਦੁਆਲੇ ਟੂਰਨਾਮੈਂਟ ਹੁੰਦੇ ਸੀ। ਐਨੀ ਦਿਨੀ ਅਸੀਂ ਚਾਚਾ ਭਤੀਜਾ ਤਾਂ ਜ਼ਰੂਰ ਜਾਂਦੇ ਸੀ।
ਬੱਲੇ ਬੱਲੇ ਜੀ।
ਅਤੇ ਭੀਣ ਉਹ ਉਸ ਵੇਲੇ ਮੈਂ 10ਵੀਂ ਕਰਦਾ ਸੀ ਅਤੇ ਭੀਣ ਉਹ ਪੜ੍ਹਾਉਣ ਆਉਂਦੇ ਹੁੰਦੇ ਸੀ, ਪ੍ਰੈਕਟਿਸ ਕਰਦੇ ਸੀ ਪੜ੍ਹਾਉਣੇ ਲਈ।
ਜੀ।
ਅਤੇ ਉਹਨਾਂ ਨੇ ਮੈਨੂੰ PT ਹੁੰਦਾ ਸੀਗਾ ਇੱਥੇ ਭੀਣ ਸਕੂਲੇ, ਅਤੇ ਉਹ ਸੀਗਾ ਬਹੁਤ ਕਾਫੀ ਸਿਹਤ ਵਾਲਾ ਬੰਦਾ, ਅਤੇ ਕਬੱਡੀ ਉਹਦੀ ਚੰਗੀ ਸੀਗੀ, ਅੰਮ੍ਰਿਤਸਰ ਵੱਲ ਦਾ ਸੀ।
ਜੀ। ਹੂੰ। ਜੀ। ਜੀ।
ਉਹਨੂੰ ਫਿਰ ਨਾ ਸਾਡਾ ਨਾਂ ਹੀ ਜੋਤਾ ਰੱਖਿਆ ਸੀ ਮੇਰਾ ਨਾਂ ਉਹਨੂੰ।
ਬੱਲੇ, ਅੱਛਾ ਜੀ।
ਅਤੇ ਉਹਦੇ ਨਾਲ ਕੋਈ ਇੱਦਾਂ ਹੁੰਦਾ ਸੀਗਾ ਬੰਦਾ, ਮੁੰਡਾ ਜਾਣੀ ਖੇਲਣੇ ਖੋਲਣੇ ਵਾਲਾ, ਜਿਹਦੇ ਸਾਡੀ ਉਹਦੇ ਵਿੱਚ ਉਹਨੂੰ ਝਲਕ ਲੱਭਦੀ ਸੀ।
ਜੀ। ਜੀ। ਜੀ।
ਅਤੇ ਉਸ ਵੇਲੇ ਵੀ ਫਿਰ ਉਹਨਾਂ ਨਾਲ ਮੇਰੇ ਇਹ ਚਾਚਾ ਜੀ ਜੋਗਿੰਦਰ ਦੀ ਬਹੁਤ ਵਾਕਫੀਅਤ ਹੁੰਦੀ ਸੀ, ਬਹੁਤ ਜਾਣੀ ਕਿ ਕੋ ਵਰਕਰ ਹੁੰਦੇ ਸੀ।
ਜੀ। ਜੀ।
ਤਾਂ ਉਹਨਾਂ ਨੇ ਫਿਰ ਇੱਦਾਂ ਉਹਨਾਂ ਨੂੰ ਕਹਿ ਦੇਣਾ ਵੀ ਭੇਜ ਦਿਓ ਮੇਰੇ ਭਤੀਜੇ ਨੂੰ।
ਜੀ
ਅਸੀਂ ਵੀ ਚਾਚੇ ਭਤੀਜੇ ਨੇ ਦੋਨਾਂ ਨੇ ਇੱਦਾਂ ਬਾਹਰ ਵੀ ਕਿਤੇ ਜਾਣਾ, ਖੇਡਣ ਵੀ ਜਾਣਾ, ਪਿੰਡ ਵੀ ਜੇ ਇੱਥੇ ਵੀ ਆ, ਚਾਹੇ ਕੋਈ ਜਾਵੇ ਚਾਹੇ ਨਾ ਜਾਵੇ।
ਜੀ ਜੀ ਜੀ
ਸਕੂਲ ਜਿਹੜਾ ਆਪਣੇ ਪ੍ਰਾਇਮਰੀ ਸਕੂਲ ਹੁੰਦਾ ਸੀ ਉਸ ਵੇਲੇ, ਅਸੀਂ ਦੋਨਾਂ ਨੇ ਜਾ ਕੇ ਕੰਧ 'ਤੇ ਬਹਿ ਜਾਣਾ ਸਾਝਰੇ ਸ਼ਾਮ ਨੂੰ।
ਜੀ। ਸ਼ੌਂਕ ਇੰਨਾ। ਜੀ ਜੀ
ਸਾਨੂੰ ਇੰਨਾ ਕੁ ਸ਼ੌਂਕ ਸੀਗਾ। ਅਸੀਂ ਜੇ ਕਿਸੇ ਦੇ ਇੱਥੇ ਪੱਠੇ ਪੁੱਠੇ ਵੀ ਵੱਢਣੇ ਆ, ਆਪਣੇ ਪੱਠੇ ਪੁੱਠੇ ਕੁਤਰ ਦੇਣੇ, ਜਾਣੀ ਕਿ ਗਰੀਬੀ ਦਾ ਵੀ ਇੱਦਾਂ ਦਾ ਕੰਮ ਹੁੰਦਾ ਸੀ।
ਜੀ ਜੀ
ਅਤੇ ਅਸੀਂ ਦੋਨਾਂ ਨੇ ਜਾ ਕੇ ਬਹਿ ਜਾਣਾ। ਫਿਰ ਮਲਕੀਤ ਹੋਣੀ, ਇਹ ਜਿਹੜੇ ਵੀ ਮੁੰਡੇ ਹੁੰਦੇ ਸੀ, ਅਤੇ ਇਹਨਾਂ ਨੇ ਫਿਰ ਸਾਡੇ ਨਾਲ ਉੱਥੇ ਦੋ ਦੋ ਹੱਥ ਕਰਦੇ ਰਹਿੰਦੇ ਸੀ।
ਜੀ ਜੀ।
ਫਿਰ ਬਾਅਦ ਦੇ ਵਿੱਚ ਇੱਥੇ ਕਿਤੇ ਕਿਤੇ ਆ ਜਿਹੜੇ ਸਾਡੇ ਇਸ ਸਾਡੀ ਗਲੀ ਵਾਲੇ ਹੁੰਦੇ ਸੀ, ਇਹ ਵੀ ਘੁਲਣ ਘੁਲਣ ਦੇ ਵੀ ਅਸੀਂ।
ਜੀ। ਕਾਫੀ ਉਹ ਵੀ ਸਿੱਖੇ ਆ। ਮੱਧੂ ਦੀ ਵੀ ਬਹੁਤ ਜ਼ਬਰਦਸਤ ਰਹੀ ਆ।
ਹਾਂਜੀ
ਇਹ ਮਲਕੀਤ ਪੁਲਿਸ ਵਿੱਚ ਸੀਗੇ, ਉਹਨਾਂ ਨੇ ਵੀ ਬਹੁਤ ਕਬੱਡੀਆਂ ਤਕੜੀਆਂ ਖੇਡੀਆਂ।
ਹਾਂਜੀ।
ਅਤੇ ਮੈਂ ਦੇਖਿਆ ਕਿ ਜੋਗਿੰਦਰ ਸਿੰਘ ਜੀ ਦੇ ਅੰਦਰ ਇੱਕ ਬਹੁਤ ਵੱਡਾ ਜਿਹੜਾ ਗੁਣ ਸੀਗਾ ਕਿ ਉਹ ਆਪ ਅਮਰੀਕਾ 'ਚ ਸੈੱਟ ਹੋਏ, ਪਰਿਵਾਰ ਦੀ ਇਹਨੂੰ ਖਿੱਚ ਬੜੀ ਸੀਗੀ।
ਹਾਂਜੀ ਹਾਂਜੀ
ਨਹੀਂ ਤਾਂ ਕੀ ਹੁੰਦਾ ਕਿ ਜਿਹੜਾ ਬੰਦਾ ਚਲੇ ਗਿਆ ਉਹ ਆਪਣੇ ਤੱਕਰ ਸੀਮਿਤ ਰਹਿੰਦਾ, ਪਰ ਉਸ ਬੰਦੇ ਦਾ ਕਿੱਡਾ ਵੱਡਾ ਜਿਗਰਾ ਔਰ ਕਿੱਡਾ ਵੱਡਾ ਉਹ 'ਚ ਮਹਾਨਤਾ ਸੀ ਕਿ ਉਹਨੇ ਪਿੱਛੇ ਪਰਿਵਾਰ ਨੂੰ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਨਹੀਂ, ਛੇ ਨਹੀਂ, ਸੱਤ ਨਹੀਂ, ਬਹੁਤ ਬੰਦੇ ਅਮਰੀਕਾ ਦੇ ਅੰਦਰ ਸੈੱਟ ਕਰ ਦਿੱਤੇ।
ਹਾਂਜੀ ਹਾਂਜੀ ਹਾਂਜੀ। ਬਹੁਤ ਬੰਦੇ ਇਕੱਠੇ। ਹਾਂਜੀ।
ਕਿੰਨਾ ਵੱਡਾ ਉਹ 'ਚ ਜਿਗਰਾ ਹੋਏਗਾ।
ਉਹ ਇੱਦਾਂ ਜੀ, ਪਰਿਵਾਰ ਨਾਲ ਪਿਆਰ ਜ਼ਿਆਦਾ ਸੀ।
ਜੀ।
ਅਤੇ ਇੱਕ ਤਾਂ ਸਾਡੀ ਫੈਮਿਲੀ ਦੇ ਵਿੱਚੋਂ ਵੀ ਉਹ ਥੱਲੇ ਤੋਂ ਸਾਰਿਆਂ ਨਾਲੋਂ ਦੂਜੇ ਨੰਬਰ 'ਤੇ ਸੀ ਅਤੇ ਯਾਨੀ ਮਿਲ ਵਰਤਣ ਦੇ ਹਿਸਾਬ ਨਾਲ ਬਹੁਤ ਵਧੀਆ ਸੀ।
ਜੀ ਜੀ ਜੀ
ਇੱਕ ਤਾਂ ਵੈਲ ਐਜੂਕੇਟਡ ਸੀ, MA, BA, B.Ed, PhD ਤੱਕ ਪਹੁੰਚ ਗਿਆ ਸੀਗਾ।
ਜੀ। ਬਹੁਤ ਬਹੁਤ ਬੜੀ ਗੱਲ ਹੈ ਕਿ ਪਰਿਵਾਰ ਛੋਟੇ 'ਚ ਉੱਠਣਾ ਤੇ ਸਮਾਂ ਗਰੀਬੀ ਦਾ, ਇੰਨੀ ਵੱਡੀ ਪੜ੍ਹਾਈ ਹਾਸਲ ਕਰਨੀ, ਫਿਰ ਇਹ ਦੇਖਣਾ ਕਿ ਮੇਰਾ ਪਰਿਵਾਰ ਜਾਏਗਾ, ਨਾਲ ਪਿੰਡ ਦਾ ਨਾਮ ਹੋਏਗਾ ਕਿਤੇ ਉੱਥੇ ਅਮਰੀਕਾ ਦੇ ਅੰਦਰ ਜਿੱਥੇ ਰਹਿੰਦੇ ਹੋ, JABBOWAL ਨਾਮ ਦੇ ਨਾਲ ਬੋਲੇ ਜਾਂਦੇ ਹੋ, ਲੋਕਾਂ ਦੀ ਲੈਂਗੁਏਜ ਭਾਸ਼ਾ 'ਚ ਪੁਕਾਰੇ ਜਾਂਦੇ ਹੋ, ਕਿੰਨਾ ਕੁ ਵਧੀਆ ਲੱਗਦਾ ਫਿਰ?
ਹਾਂਜੀ। ਸਮਾਂ ਗਰੀਬੀ ਦਾ। ਹਾਂਜੀ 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 ਹਾਂਜੀ। ਸਾਨੂੰ ਜੀ ਬਹੁਤ ਵਧੀਆ ਲੱਗਦਾ ਉਸ ਵੇਲੇ ਦੇ ਹਿਸਾਬ ਨਾਲ ਜਿਸ ਵੇਲੇ ਅਸੀਂ ਗਏ ਹਾਂ।
ਜੀ
ਅਸੀਂ ਚਾਚਾ ਭਤੀਜਾ ਵੀ ਕਿਤੇ ਜੇ ਗੁਰਦੁਆਰਾ ਵੀ ਨਵਾਂ ਬਣਾਇਆ ਸੀ, ਰਵਿਦਾਸ ਮਹਾਰਾਜ ਦਾ ਗੁਰਦੁਆਰਾ ਉੱਥੇ ਨਵਾਂ ਬਣਾਇਆ।
ਜੀ
ਅਸੀਂ ਪਹਿਲਾਂ ਦੋਨਾਂ ਨੇ ਹੀ ਉੱਥੇ ਜਿੱਦਾਂ ਫਲਾਵਰ ਰੱਖਣੇ ਵਾਲੇ ਬੇਸ, ਜਿੰਨੀ ਕੁ ਸਾਡੇ ਕੋਲੋਂ ਉਸ ਵੇਲੇ ਦੀ ਹਿਸਾਬ ਨਾਲ ਮਦਦ ਹੁੰਦੀ ਸੀ।
ਜੀ।
ਉਸ ਵੇਲੇ ਰਵਿਦਾਸ ਮਹਾਰਾਜ ਦਾ ਗੁਰਦੁਆਰਾ ਨਹੀਂ ਹੁੰਦਾ ਸੀ ਪਹਿਲਾਂ ਉੱਥੇ ਨਿਊਯਾਰਕ ਦੇ ਵਿੱਚ।
ਭੱਲੇ। ਵਾਹ ਜੀ ਵਾਹ।
ਉਹ ਗੁਰਦੁਆਰਾ ਵੀ ਇਹਨਾਂ ਦੀ ਮੇਨ ਦੇਣ ਸੀ।
ਜੀ।
ਇਹਨਾਂ ਨੇ ਦੋ ਚਾਰ ਬੰਦੇ ਇਕੱਠੇ ਕਰਕੇ ਗੱਲਬਾਤ ਕੀਤੀ ਜੋਗਿੰਦਰ ਨੇ ਵੀ ਇੱਥੇ ਯਾਰ ਜਾ ਕੇ ਬਾਕੀ ਸਾਰਿਆਂ ਦੇ ਹੈਗੇ, ਵੀ ਤੁਸੀਂ ਵੀ ਗੁਰਦੁਆਰਾ ਕਿਉਂ ਨਹੀਂ ਬਣਾਉਂਦੇ?
ਹੂੰ। ਜੀ।
ਉਸ ਵੇਲੇ ਗੁਰਦੁਆਰਾ ਇੱਦਾਂ ਰੈਂਟ 'ਤੇ ਲਿਆ ਸੀਗਾ ਕਮਰਾ।
ਜੀ ਜੀ
ਅਸੀਂ ਰੈਂਟ 'ਤੇ ਕਮਰਾ ਲੈ ਕੇ ਉੱਥੇ ਮਹਾਰਾਜ ਦੀ ਬੀੜ ਲਿਆਂਦੀ, ਜਾਣੀ ਕਿ ਹਰ ਇੱਕ ਸੰਡੇ ਵਾਲੇ ਦਿਨ ਸਾਰੇ ਉੱਥੇ ਬੰਦਿਆਂ ਨੂੰ ਇਕੱਠੇ ਕੁੱਠੇ ਕਰਨਾ। ਉਸ ਵੇਲੇ ਸਾਡੀ ਜਿਹੜੀ ਪਾਪੂਲੇਸ਼ਨ ਬਹੁਤ ਘੱਟ ਸੀ, ਯਾਨੀ ਦੋ ਚਾਰ ਕੁ ਬੰਦੇ ਹੁੰਦੇ ਸੀਗੇ ਕਿ ਜਿਹੜੇ ਅਮਰੀਕਾ ਦੇ ਵਿੱਚ ਜਾ ਕੇ ਵੀ ਆਪਣੇ ਮਹਾਰਾਜ ਦਾ ਨਾਮ ਲੈਣਾ, ਉਹਨਾਂ ਦਾ ਯਾਦ ਕਰਨਾ।
ਜੀ ਜੀ। ਸ਼੍ਰੀਮਾਨ ਜੋਗਾ ਜੀ, ਬਹੁਤ ਵੱਡੀਆਂ ਗੱਲਾਂ ਉਹਨਾਂ ਦੀਆਂ ਜੇ ਕੀਤੀਆਂ ਜਾਣ ਤੇ ਪੂਰੇ ਪਰਿਵਾਰ ਨੂੰ ਸੈੱਟ ਕਰਨਾ, ਧਾਰਮਿਕ ਬਿਰਤੀ ਨੂੰ ਇਹ ਅੱਗੇ ਲੈ ਕੇ ਜਾਣਾ, ਪੂਰੇ ਪਰਿਵਾਰ ਦਾ ਧਿਆਨ ਰੱਖਣਾ, ਕਿੰਨੀ ਕੁ ਯਾਦ ਆਉਂਦੀ ਹੈ?
ਦੇਖੋ ਜੀ, ਯਾਦ ਸਾਨੂੰ ਮੈਨੂੰ ਜ਼ਿਆਦਾ ਆਉਂਦੀ ਆ।
ਜੀ।
ਜਿਸ ਵੇਲੇ ਮੈਂ ਤੁਹਾਨੂੰ ਦੱਸਦਾ ਪਈ ਇੱਥੇ ਇੱਕ ਦਿਨ ਮੈਂ ਖੜ੍ਹਾ ਹਰਬੰਸ ਉਹਨਾਂ ਨਾਲ ਵੀ ਗੱਲ ਕਰਦਾ ਸੀ ਵੀ ਜਿਸ ਵੇਲੇ ਉਹ ਮੈਂ ਅਮਰੀਕਾ 'ਚ ਵੀ ਗਿਆ ਅਤੇ ਮੈਨੂੰ ਜਿੱਦਾਂ ਉਹਨਾਂ ਐਜੂਕੇਟਡ ਉਹਨਾਂ ਨੇ ਹੀ ਕੀਤਾ।
ਜੀ। ਜੀ। ਜੀ।
ਬਾਕੀ ਸਾਡੇ ਪਰਿਵਾਰ ਦੇ ਬੰਦੇ, ਚਲੋ ਮੁੰਡੇ ਬੱਚੇ ਬੱਚਿਆਂ ਨਾਲ ਦੀ ਆ, ਮੇਰੇ ਤਾਂ ਸਾਰੇ ਭਰਾ ਜਿਹੜੇ ਹੈਗੇ ਆ ਛੋਟੇ ਆ ਮੇਰੇ ਤੋਂ।
ਜੀ।
ਅਤੇ ਇਹ ਜਿਸ ਵੇਲੇ ਬਾਅਦ 'ਚ ਗਏ ਆ, ਇਹਨਾਂ ਤੋਂ ਪਹਿਲਾਂ ਮੈਂ ਜਿਸ ਵੇਲੇ ਗਿਆ ਹੀ ਹਾਂ ਅਤੇ ਮੈਨੂੰ ਆਪਣੇ ਬੱਚਿਆਂ ਵਾਂਗੂ ਕਦੇ ਉਹਨਾਂ ਨੇ ਇਹ ਨਹੀਂ ਭਈ ਹਰੇਕ ਵੇਲੇ ਇਹੀ ਕਹਿਣਾ ਤੂੰ ਇੰਗਲਿਸ਼ ਸਿੱਖੋ, ਪੜ੍ਹੋ, ਜਾਣੀ ਕਿ ਉਹਨਾਂ ਦੀ ਜੋ ਯਾਦ ਆ, ਜੋ ਉਹ ਕਰ ਗਏ ਸਾਡੇ ਲਈ, ਕੋਈ ਕਰ ਨਹੀਂ ਸਕਦਾ।
ਜੀ। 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 ਜੋਗਾ ਸਿੰਘ ਜੀ, ਦੇਖੋ ਉਹਨਾਂ ਨੇ ਬਹੁਤ ਕੁਝ ਕਰਕੇ ਦਿਖਾਇਆ, ਪਿੱਛੇ ਉਹਨਾਂ ਦੀ ਇੱਕ ਜ਼ਿੰਮੇਵਾਰੀ ਹੈ, ਉਹਨਾਂ ਦਾ ਪਿੱਛੇ ਇੱਕ ਪਰਿਵਾਰ ਹੈ, ਉਹਨੂੰ ਸੈੱਟ ਕਰਨਾ ਉਹ ਤਾਂ ਤੁਹਾਡੀ ਬਹੁਤ ਬੜੀ ਜ਼ਿੰਮੇਵਾਰੀ ਬਣਦੀ ਹੋਵੇ।
ਹਾਂਜੀ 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 ਹਾਂਜੀ, ਸਾਡੀ ਬਹੁਤ ਬੜੀ ਜ਼ਿੰਮੇਵਾਰੀ ਬਣਦੀ ਆ। ਵੈਸੇ ਹੀ ਤੁਹਾਨੂੰ ਕਈ ਦੱਸੀਏ ਵੀ ਬਾਕੀ ਫਾਈਨੈਂਸ਼ਲੀ ਹਰ ਇੱਕ ਬੰਦਾ ਕੋਸ਼ਿਸ਼ ਕਰਦਾ ਵੀ ਉਹਨਾਂ ਦਾ ਵੀ ਕੁਛ ਕੁਛ ਹੋਵੇ।
ਜੀ। ਜੀ। ਕਿਉਂਕਿ ਉਹਨਾਂ ਦੀ ਜਿਹੜੀ ਜ਼ਿੰਮੇਵਾਰੀ ਹੈ, ਜਿਹੜੀ ਉਹਨਾਂ ਦੇ ਨਾਲ ਰਿਸ਼ਤਾ ਜੁੜਦਾ ਹੈਗਾ ਆ, ਉਹਨੂੰ ਸਿਰ ਦਾ ਤਾਜ ਬਣਾਉਣਾ ਇਹ ਤਾਂ ਸਾਰੇ ਪਰਿਵਾਰ ਦਾ ਹੀ ਬਣਦਾ ਹੈਗਾ, ਕਿਉਂਕਿ ਸਾਰੇ ਪਰਿਵਾਰ ਨੂੰ ਜਹਾਜ਼ਾਂ ਦੇ ਵਿੱਚ ਬਿਠਾ ਦਿੱਤਾ, ਸਾਰੇ ਪਰਿਵਾਰ ਨੂੰ ਅਮਰੀਕਾ ਦੀਆਂ ਸੈਰਾਂ ਕਰਾ ਦਿੱਤੀਆਂ।
ਹਾਂਜੀ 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 ਹਾਂਜੀ, ਸਾਰੇ ਪਰਿਵਾਰ ਦਾ ਹਿੱਸਾ। ਹਾਂਜੀ,
ਉੱਥੇ ਬਹੁਤ ਵੱਡੀ ਐਸੀ ਧਾਰਮਿਕ ਸੋਚ ਕੇ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਸਥਾਨ ਬਣਾਇਆ।
ਬਿਲਕੁਲ ਸਹੀ ਗੱਲ ਹੈ।
ਇਹ ਛੋਟੀਆਂ ਗੱਲਾਂ ਨਹੀਂ, ਨੌਜਵਾਨਾਂ ਨੂੰ ਕਬੱਡੀ ਦੇ ਲਈ ਪ੍ਰੇਰਿਤ ਕਰਨਾ, ਇਹ ਨਹਿਰ ਦੇ ਦੁਆਲੇ ਦੁਆਲੇ ਬਿਲਕੁਲ ਵੱਡੀਆਂ ਵੱਡੀਆਂ ਤੜਕਸਾਰ ਦੌੜਾਂ ਲਾਉਣੀਆਂ, ਪਿੱਛੇ ਜਿਹੜਾ ਉਹਨਾਂ ਦਾ ਪਰਿਵਾਰ ਹੈ ਉਹ ਦੇਖਿਆ ਜਾਵੇ ਉਹਨੂੰ ਸੰਭਾਲਣਾ, ਅਤੇ ਇਹ ਵੀ ਇੱਕ ਬਹੁਤ ਵੱਡਾ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈਗੀ ਆ ਕਿ ਦੇਖਿਆ ਜਾਵੇ ਤਾਂ।
ਹਾਂਜੀ ਹਾਂਜੀ, ਜਿਹੜਾ ਹੈਗਾ ਫਾਈਨੈਂਸ਼ਲੀ ਉਹਨਾਂ ਦੀ ਬਹੁਤ ਵੱਡੀ ਬਹੁਤ ਸਾਰੀ ਜ਼ਮੀਨ ਹੈਗੀ ਆ।
ਜੀ।
ਇਹ ਨਹੀਂ ਹੈ ਵੀ ਉਹ ਬਾਣੀ ਫਾਈਨੈਂਸ਼ਲੀ ਬੜੀ ਸਟਰੋਂਗ ਆ।
ਸਟਰੋਂਗ ਹੈ ਜਾਂ ਮਤਲਬ ਤੁਹਾਡੇ ਕਹਿਣ ਮੁਤਾਬਕ। ਜੀ। ਇਹ ਭਤੀਜੇ ਦਾ ਚਾਚੇ ਨਾਲ ਜਿਹੜਾ ਪਿਆਰ ਹੈ, ਸਮਾਂ ਬਹੁਤ ਐਡਵਾਂਸ ਹੋ ਗਿਆ, ਉਸ ਸਮੇਂ ਦੀ ਇੱਕ ਮਿੱਤਰਤਾ ਪੈਦਾ ਕਰਨੀ ਹੈ, ਚਾਚਾ ਭਤੀਜਾ, ਲੇਕਿਨ ਇੱਕ ਮਿੱਤਰਾਂ ਦੇ ਵਾਂਗ ਰਹਿਣਾ, ਇੱਕ ਦੋਸਤਾਂ ਦੇ ਵਾਂਗ ਰਹਿਣਾ।
ਹਾਂਜੀ ਹਾਂਜੀ ਹਾਂਜੀ, ਹਾਂਜੀ, ਦੋਸਤ ਮੰਗ ਰਹਿਣਾ।
ਜਦੋਂ ਕਿਤੇ ਇਕੱਲੇ ਹੁੰਦੇ ਆ, ਕਿਹੜੀਆਂ ਕਿਹੜੀਆਂ ਗੱਲਾਂ ਉਹਨਾਂ ਦੀਆਂ ਫਿਰ ਸੀਨੇ ਦੇ ਨਜ਼ਦੀਕ ਰੱਖਦੇ ਹੋ?
ਹਾਂਜੀ, ਗੱਲਾਂ ਤਾਂ ਸੀਨੇ ਦੇ ਨਜ਼ਦੀਕ ਇਹੀ ਆ ਵੀ ਅਸੀਂ ਸਾਰੀ ਫੈਮਿਲੀ ਦੇ ਵਿੱਚੋਂ ਸਾਰਿਆਂ ਨਾਲੋਂ ਪਹਿਲਾਂ ਮੈਂ ਗਿਆ ਕਰਕੇ ਉਹਨੂੰ ਮੈਨੂੰ ਬਿਜ਼ਨਸ ਸਿਖਾਇਆ।
ਜੀ। ਬੱਲੇ ਬੱਲੇ, ਵਾਹ
ਸਾਰਾ ਬਿਜ਼ਨਸ ਮੈਂ ਉਹਨਾਂ ਦੇ ਟੋਪਿਕ 'ਤੇ ਹੀ ਕਰਦਾ। ਕਈ ਵਾਰੀ ਹੁਣ ਤੁਹਾਨੂੰ ਕਿਤੇ।
ਵਾਹ ਜੀ। ਮਤਲਬ ਤੁਹਾਨੂੰ ਉਂਗਲ ਫੜ ਕੇ, ਜਿੱਦਾਂ ਇੱਕ ਬੱਚੇ ਨੂੰ ਇਹ ਉਂਗਲ ਫੜ ਕੇ ਰਸਤਾ ਦਿਖਾਇਆ ਜਾਂਦਾ, ਉਂਗਲ ਫੜ ਕੇ ਅੱਗੇ ਤੋਰਿਆ ਜਾਂਦਾ, ਇਸੇ ਤਰ੍ਹਾਂ ਹੋਇਆ।
ਹਾਂਜੀ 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 ਹਾਂਜੀ, ਮੈਂ ਤੁਹਾਨੂੰ ਦੱਸਦਾ ਵੀ ਮੇਰੇ ਤਾਂ ਹਾਲੇ ਮੇਰੇ ਮਾਂ ਬਾਪ ਨੇ ਵੀ ਇੰਨਾ ਮੈਨੂੰ ਪਿਆਰ ਨਹੀਂ ਦਿੱਤਾ ਜਿੰਨਾ ਮੈਨੂੰ ਚਾਚੇ ਜੋਗਿੰਦਰ ਨੇ ਦਿੱਤਾ।
ਜੀ। ਜੀ।
ਬੇਸ਼ੱਕ ਦੋਸਤ ਸਮਝ ਕੇ ਰੱਖ ਲਓ, ਚਾਹੇ ਮੇਰਾ ਭਤੀਜਾ ਰੱਖ ਲਓ, ਯਾਨੀ ਕਿ is well known as my heart.
ਜੀ। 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 ਬਹੁਤ ਬਹੁਤ ਵਧੀਆ, ਕਿਉਂਕਿ ਬਹੁਤ ਦਿਲ ਦੇ ਨਜ਼ਦੀਕ ਇਹ ਰਿਸ਼ਤੇ ਹੋਇਆ ਕਰਦੇ ਆ।
ਹਾਂਜੀ।
ਇਹ ਚਾਚੇ ਵੀ ਪਿਓ ਸਮਾਨ ਹੀ ਹੋਇਆ ਕਰਦੇ ਹੈਗੇ ਆ, ਕਿਉਂਕਿ ਚਾਚੇ ਤੇ ਪਿਓ 'ਚ ਕੋਈ ਫਰਕ ਨਹੀਂ ਹੁੰਦਾ।
ਹਾਂਜੀ। ਕੋਈ ਫਰਕ ਨਹੀਂ ਹੁੰਦਾ।
ਤੇ ਦੂਸਰੀ ਗੱਲ ਇਹ ਹੈਗੀ ਜ਼ਿੰਮੇਵਾਰੀ ਦੀ, ਤੇ ਇੰਨੀ ਜ਼ਿੰਮੇਵਾਰੀ ਦੇ ਨਾਲ ਇਹ ਵੱਡੀਆਂ ਕੰਟਰੀਆਂ ਦੇ ਅੰਦਰ ਬਿਜ਼ਨਸ ਸਿਖਾਉਣਾ, ਵੱਡੀਆਂ ਕੰਟਰੀਆਂ ਦੇ ਅੰਦਰ ਇਹ ਚੀਜ਼ ਬਣਾਉਣੀ, ਬਹੁਤ ਹੀ ਵਧੀਆ ਲੱਗਿਆ।
ਜਿਵੇਂ ਹਾਂਜੀ।
ਸਾਡੇ ਸਤਿਕਾਰਯੋਗ ਜੋਗਾ ਸਿੰਘ ਜੀ ਇੱਥੇ ਅੱਜ ਪੰਜਾਬ ਦੀ ਧਰਤੀ ਪਿੰਡ JABBOWAL ਦੇ ਜੰਮਪਲ ਮਿਲੇ ਨੇ। ਬਹੁਤ ਹੀ ਦਿਲ ਦੀਆਂ ਗਹਿਰਾਈਆਂ ਤੋਂ ਗੱਲਾਂ ਕਰਦੇ ਕਰਦੇ ਅਕਸਰ ਅੱਖਾਂ ਨਮ ਹੋ ਜਾਂਦੀਆਂ ਕਿ ਜੋਗਿੰਦਰ ਸਿੰਘ ਦੀਆਂ ਜਿਹੜੀਆਂ ਗੱਲਾਂ ਹੈਗੀਆਂ ਦਿਲ ਦੇ ਬਹੁਤ ਕਲੋਜ਼ ਵਸੀਆਂ, ਜਿਹੜੀਆਂ ਆਪ ਸਾਰੇ ਸਰੋਤਿਆਂ ਦੇ ਨਾਲ ਸਾਂਝੀਆਂ ਕਰਾਂਗੇ। ਉਹਨਾਂ ਨੇ ਇੰਨੀ ਬਹੁਤ ਵੱਡੀ ਪੜ੍ਹਾਈ ਹਾਸਲ ਕੀਤੀ ਹੈ। ਉਹਨਾਂ ਦੀ ਇੱਕ ਹੀ ਸੋਚ ਸੀ ਕਿ JABBOWAL ਦੇ ਨੌਜਵਾਨ ਵੱਧ ਤੋਂ ਵੱਧ ਕਬੱਡੀ ਦੇ ਨਾਲ ਜੁੜਨ। ਪਰ ਮੈਂ ਇਹ ਚੀਜ਼ ਦੱਸਣੀ ਬਿਲਕੁਲ ਵਧੀਆ ਸਮਝਾਂਗਾ ਕਿ ਅੱਜ ਉਸੇ ਉਹਨਾਂ ਦਾ ਲਾਇਆ ਹੋਇਆ ਜਿਹੜਾ ਬੂਟਾ ਹੈਗਾ ਪਿੰਡ JABBOWAL ਦੇ ਵਿੱਚ ਉਸੇ ਤਰ੍ਹਾਂ ਬਰਕਰਾਰ ਹੈ। ਪਿੰਡ JABBOWAL ਦੇ ਨੌਜਵਾਨਾਂ ਨੇ ਬਲਾਕ NAWANSHAHR ਤੋਂ ਵੀ ਜਿੱਤਾਂ ਪ੍ਰਾਪਤ ਕੀਤੀਆਂ, ਪਟਿਆਲੇ ਦੇ ਵਿੱਚੋਂ ਵੀ ਜਿੱਤ ਪ੍ਰਾਪਤ ਕੀਤੀ ਆ। ਇਹ ਕਿਤੇ ਨਾ ਕਿਤੇ ਜਿਹੜਾ ਹੈਗਾ ਆ ਜੋਗਿੰਦਰ ਸਿੰਘ ਜੀ ਦੀਆਂ ਪਾਈਆਂ ਹੋਈਆਂ, ਗੋਦਾਵਰ ਸਿੰਘ ਜੀ ਦੀਆਂ ਪਾਈਆਂ ਹੋਈਆਂ, ਇਹ ਮਾਣਾ ਸਿੰਘ ਜੀ ਦੀਆਂ ਪਾਈਆਂ ਹੋਈਆਂ ਜਿਹੜੀਆਂ ਲੀਹਾਂ ਹੈਗੀਆਂ ਆ, ਇਹ ਇਸੇ ਹੀ ਤਰ੍ਹਾਂ ਅੱਗੇ ਲੜੀ ਵਰ ਲੜੀ ਚੱਲਦੀਆਂ ਆ ਰਹੀਆਂ। ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।